ਵਧੀਆ ਸ਼ੋਅ ਮੈਚ ਖੇਡਿਆ ਜਾ ਰਿਹਾ ਹੈ, ਜਿੱਥੇ ਲੜਕੀਆਂ ਦੇ ਬਹੁਤ ਵਧੀਆ ਮੁਕਾਬਲੇ ਹੁੰਦੇ ਨੇ, ਲੜਕੀਆਂ ਦਾ ਸ਼ਾਨਦਾਰ ਮੁਕਾਬਲਾ। ਮੀਤੇ ਰੌਂਤਾ ਸਾਹਿਬ, ਕੋਚ ਸਾਹਿਬ ਪਹੁੰਚੇ ਹੋਏ ਨੇ। ਹੁਣ ਦੇਖਦੇ ਹਾਂ ਤੇ ਹੋਣੀ ਹੈ।
ਬੱਲੇ ਬੱਲੇ ਕਬੱਡੀ।
ਆਓ ਜੀ, ਇੱਧਰ ਚੰਨੋ ਦੀ ਟੀਮ ਕਰ ਗਈ ਐ ਐਂਟਰੀ ਤੇ ਦੂਜੇ ਪਾਸੇ ਆ ਰਾਜੂ ਤੇ ਗੋਸਾ ਦੀ ਟੀਮ। ਤੇ ਅੱਜ ਸਿਰਾ ਹੀ ਲੱਗਣਾ ਵਾ। ਇੱਧਰ ਗੋਸਾ ਹੋਣਾਂ ਦੀ ਵੀ ਟੀਮ ਆ ਗਈ ਆ ਤੇ ਲੱਗਾ ਮੈਚ ਸਟਾਰਟ ਹੋਣ।
ਕਿ ਪਹਿਲੀ ਰੇਡ ਕਿੰਨੇ ਪਾ ਦਿੱਤੀ ਹੈ? ਪਹਿਲੀ ਰੇਡ ਕਹਿੰਦੇ ਲਕਸ਼ਮੀ ਨੇ ਪਾ ਦਿੱਤੀ ਹੈ ਤੇ ਭਲਵਾਨ ਦੇ ਨਾਲ ਟੱਕਰ ਹੋਈ ਹੈ। ਹੁਣ ਦੇਖਦੇ ਹਾਂ, ਟੱਕਰ ਸਿਰੇ ਦੀ ਹੋਈ ਹੈ। ਕਬੱਡੀ ਦੇ ਅੰਦਰ ਪੱਲੂ ਰੌਂਤਿਆਂ ਵਾਲੀ, ਮੀਤੇ ਰੌਂਤਾ ਸਾਹਿਬ, ਕੋਚ ਸਾਹਿਬ ਪਹੁੰਚੇ ਹੋਏ ਨੇ। ਹੁਣ ਦੇਖਦੇ ਹਾਂ ਇੱਕੋ ਜ਼ਿਲ੍ਹੇ ਦੀਆਂ ਦੋਵੇਂ ਕਰਮੀ ਪੱਲੂ, ਪੱਲੂ ਨੇ।
ਇਸ ਤੋਂ ਬਾਅਦ ਜਿਹੜਾ ਅਗਲਾ ਮੈਚ ਖੇਡਿਆ ਜਾਣਾ, ਪ੍ਰਬੰਧਕ ਵੀਰਾਂ ਵੱਲੋਂ ਬੇਨਤੀ ਹੈ, ਉਹ ਵੀ ਟੀਮਾਂ ਬਿਨਾਂ ਕਿਸੇ ਦੇਰੀ ਦੇ ਗਰਾਊਂਡ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨਗੀਆਂ।
ਚਾਰ ਫਿਰ ਤਿਆਰ ਬਰ ਤਿਆਰ ਨੇ। ਚੰਨੋ ਅੋਲਖ ਲੱਗੀ ਹੋਈ ਹੈ, ਜੱਸੂ ਭਲਵਾਨ ਲੱਗੀ ਹੋਈ ਹੈ, ਵੀਰਪਾਲ ਲੱਗੀ ਹੋਈ ਹੈ। ਦੇਖਦੇ ਹਾਂ ਕਿ ਹੁਣ ਮੁਕਾਬਲਾ ਕਿਹਦੇ ਨਾਲ ਹੋਵੇਗਾ। ਕਹਿੰਦੇ ਪੋਹ ਮਾਘ ਦੀਆਂ ਠੰਡਾਂ ਤੇ ਮਾਰ ਉਸਤਾਦਾਂ ਦੀ, ਜੇਠ ਹਾੜ ਦੀ ਧੁੱਪ ਵੀ ਕਹਿੰਦੇ ਜਰਨੀ ਪੈਂਦੀ ਹੈ। ਬੱਲੇ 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 ਬੱਲੇ, ਟੱਕਰ ਦੋਨਾਂ ਦੇ ਦਰਮਿਆਨ, ਇੱਕ ਪਾਸੇ ਤਜਰਬਾ, ਇੱਕ ਪਾਸੇ ਨਵੀਂ ਜਿਹੀ ਉਮਰ।
ਆ ਗਿਆ ਹੈ ਤੇ ਨਾਲ ਕਬੱਡੀ ਦੀ ਉਹ ਸ਼ਖਸੀਅਤ ਪਹੁੰਚ ਚੁੱਕੀ ਹੈ ਪੰਜਾਬ ਦੇ ਜ਼ੋਰਦਾਰ ਜੀ ਆਇਆਂ ਆਖਦੇ, ਮਿੱਤਰਾਂ ਸਮੇਤ ਭਰਾ ਪਹੁੰਚੇ। ਗਰਾਊਂਡ ਕਲੀਅਰ ਕਰ ਦਿੱਤੀ ਜਾਵੇ। ਲਓ ਪੈਂਦੀ ਹੋਈ ਰੇਡ ਖੇਡ ਦੇ ਮੈਦਾਨ ਦੇ ਵਿੱਚ, ਹੁਣ ਦੇਖਾਂਗੇ ਲੱਗਦਾ ਹੋਇਆ ਜ਼ੋਰ। 10 ਨੰਬਰ ਕਿੱਟ ਵਿੱਚ ਬੋਲਿਆ ਗਿਆ ਧਾਵਾ। ਪੰਜਾਬ ਦੀ ਸ਼ੇਰ ਬੱਚੀ ਪੁਆਇੰਟ ਜ਼ੋਰ ਪਾਵੇਗੀ ਕਿ ਨਹੀਂ? ਗੋਸ਼ਾ ਨੇ ਚੋਟੀ ਦਾ ਅੰਕ ਜਿਹੜਾ ਆਪਣੀ ਖੇਡ।
ਸ਼ਾਰਦਾ ਨੇ ਕਹਿੰਦੇ ਹੁਣ ਮੱਥਾ ਟੇਕਿਆ ਹੈ। ਚਾਰ ਅੱਗੋਂ ਤਿਆਰ ਬਰ ਤਿਆਰ ਨੇ। ਕਰਮੀ ਮਹਿਣੇ ਵਾਲੀ, ਕਰਮੀ ਮਹਿਣੇ ਵਾਲੀ, ਭੁਲੱਥਾਂ ਦੇ ਵਿੱਚ ਸਭ ਤੋਂ ਮਹਿੰਗੇ ਮੁੱਲ ਦਾ ਜੱਫਾ ਲਾਇਆ ਹੈ ਸ਼ਾਰਦਾ ਨੇ ਚੋਟੀ ਦੇ ਜਿਉਂਦਿਆਂ ਤੋਂ। ਵਾਕਈ ਗੱਲਾਂ ਸੱਚੀਆਂ ਨੇ, ਚਾਹੇ ਕੋਈ ਮੰਨੇ ਚਾਹੇ ਕੋਈ ਨਾ ਮੰਨੇ। ਇੱਧਰ ਦੇਖਦੇ ਹਾਂ, ਲਕਸ਼ਮੀ ਨੇ, ਬਠਿੰਡੇ ਵਾਲੀ ਨੇ ਫੇਰ ਵੱਧ ਕੇ ਧਾਵਾ ਬੋਲ ਦਿੱਤਾ ਹੈ। ਚਾਰ ਫਿਰ ਤਿਆਰ ਬਰ ਤਿਆਰ ਨੇ। ਜੱਸੂ ਭਲਵਾਨ ਕਹਿੰਦੇ ਨੇ ਇਹਨੂੰ, ਨਵੀਂ ਜਿਹੀ ਉਮਰ ਦੀ ਖਿਡਾਰਨ ਹੈ, ਤਜਰਬਾ ਵੱਡਾ ਲਕਸ਼ਮੀ ਨੂੰ, ਨੰਬਰ ਚੋਟੀ ਦਾ। ਤਾੜੀਆਂ ਜ਼ੋਰਦਾਰ ਮਾਰ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ। ਪੱਲੂ ਰੌਂਤਿਆਂ ਵਾਲੀ, ਇਹ ਨੰਬਰ ਵੀ ਬੜੇ ਲੈਂਦੀ ਹੈ। ਥਾਪੀਆਂ ਇਹਨੂੰ ਮੈਂ ਕਦੇ ਨਹੀਂ ਮਾਰਦੇ ਦੇਖਿਆ, ਘੱਟ ਥਾਪੀਆਂ ਮਾਰਦੀ ਹੈ, ਬੜੀ ਨਿਮਰਤਾ ਵਾਲੀ ਖਿਡਾਰਨ ਹੈ। ਲੰਬੇ
ਬੇਨਤੀ ਕਰਨੀ ਹੈ, ਇਹ ਵਿਰੋਧੀ ਖਿਡਾਰਨਾਂ ਵੱਲੋਂ ਵੀ ਜਿਹੜਾ ਇਤਰਾਜ਼ ਹੈ ਬਤਾਲੇ ਰੇਡਰਾਂ ਤੇ, ਜਿਹੜੀਆਂ ਖਿਡਾਰਨਾਂ ਗਰਾਊਂਡ ਦੇ ਵਿੱਚ ਪਾਣੀ ਦਾ ਇਸਤੇਮਾਲ ਕਰ ਰਹੀਆਂ ਕਬੱਡੀ ਪਾਉਣ ਦੇ ਲਈ ਜੀ, ਸਾਡੇ ਕਿਸਾਨ ਪ੍ਰਧਾਨ ਉਹਨਾਂ ਦਾ ਵੀਰ ਸਿੰਘ ਜੀ, ਸਾਬਕਾ ਸਰਪੰਚ, ਉਹਨਾਂ ਦਾ ਚੇਚੇ ਤੌਰ ਤੇ ਅਸੀਂ ਧੰਨਵਾਦ ਕਰਾਂਗੇ। ਲਓ ਬਠਿੰਡੇ ਵਾਲੀ ਵੱਧ ਚੁੱਕੀ ਹੈ ਹੁਣ ਆਉਣ
ਮੁਕਾਬਲਾ ਸਖਤ ਹੋ ਜਾਣਾ ਹੈ। ਚਾਰ ਤਿਆਰ ਬਰ ਤਿਆਰ ਨੇ, ਟੱਚ ਕਿਹਨੂੰ ਲੱਗੇਗਾ, ਗੱਲ ਸਮੇਂ ਤੇ ਹੋਣੀ ਹੈ।
ਇਹ ਬੱਲੇ ਬੱਲੇ ਕਬੱਡੀ, ਕਬੱਡੀ, ਕਬੱਡੀ। ਲੜਕੀਆਂ ਦਾ ਮੈਚ ਕਿਹਨੂੰ ਕਿਹਨੂੰ ਵਧੀਆ ਲੱਗ ਰਿਹਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਲੋਕ ਹੀ ਬੈਠੀ ਹੋਈ ਹੈ।
ਇੱਕ ਬਹੁਤ ਵਧੀਆ ਸ਼ੋਅ ਮੈਚ ਖੇਡਿਆ ਜਾ ਰਿਹਾ ਹੈ, ਜਿੱਥੇ ਲੜਕੀਆਂ ਦੇ ਬਹੁਤ ਵਧੀਆ ਮੁਕਾਬਲੇ ਹੁੰਦੇ ਨੇ। ਲੜਕੀਆਂ ਦਾ ਸ਼ਾਨਦਾਰ ਮੁਕਾਬਲਾ ਦੇਖਦੇ ਹਾਂ, ਚੰਨੋ ਔਲਖ ਤੇ ਰਾਜੂ ਗੋਗੋਆਣੀ ਵਾਲੀ, ਦੋਨਾਂ ਦਾ ਤਜਰਬਾ ਵੱਡਾ ਹੈ। ਚੰਨੋ ਔਲਖ ਨੇ ਚੋਟੀ ਦਾ ਅੰਕ ਪੁਆਇੰਟ ਜੋੜ ਦਿੱਤਾ ਹੈ। ਤੇ ਜ਼ਰੂਰ ਆ ਜਾਣ। ਇਧਰ ਦੇਖਦੇ ਹਾਂ ਮੁਕਾਬਲਾ ਫੇਰ। ਨੰਬਰ, ਨੰਬਰ, ਨੰਬਰ ਕਿਹਦੇ ਹਿੱਸੇ ਜਾ ਜੁੜੇਗਾ? ਡਬਲ ਟੱਚ ਹੋਇਆ ਹੈ, ਡਬਲ ਟੱਚ ਹੋਇਆ ਹੈ।
ਕਿਆ ਬਾਤ ਹੈ, ਪੁਆਇੰਟ ਗੋਸ਼ਾ ਦਾ। ਵਾਕਈ ਪਤਾ ਲੱਗਦਾ ਕਿ ਰੀਅਲ ਮੈਚ। ਮਾਰ ਕੇ ਦੱਸੋ ਜ਼ੋਰਦਾਰ। ਮੈਂ ਮੇਜਰ ਸਿੰਘ ਉਹਨਾਂ ਦਾ ਸਤਿਕਾਰ ਦੇ ਯੋਗ ਨੇ, ਉਹਨਾਂ ਦਾ ਧੰਨਵਾਦ ਕਰਦਾ। ਲਓ ਇਧਰਲੀ ਸਾਈਡ ਜਿਹੜੇ ਮੋਗੇ ਦੀ ਖਿਡਾਰਨ, ਮੁਕਾਬਲਾ ਕਰਮੀ ਦੇ ਨਾਲ, ਇੱਕ ਪਾਸੇ ਰੌਂਤੇ ਵਾਲੀ, ਇੱਕ ਪਾਸੇ ਕਰਮੀ ਚਾਹਲ ਤੇ ਪੁਆਇੰਟ ਉਹਨਾਂ ਦੇ ਸਰਦਾਰ ਦਲਵੀਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦਾ ਬਹੁਤ ਵੱਡਾ ਸਤਿਕਾਰ ਕਰਦੇ ਆ, ਜਿਹੜੇ ਪਿੰਡ ਨੂੰ ਅੱਗੇ ਲੈ ਕੇ ਬਹੁਤ ਵਧੀਆ ਮੈਚ ਕਰਵਾ ਰਹੇ ਨੇ। ਚੇਚੇ ਤੌਰ ਤੇ ਸਤਿਕਾਰ ਹੈ। ਲਕਸ਼ਮੀ ਦੀ ਫੇਰ ਕਬੱਡੀ ਪੈ ਰਹੀ ਹੈ। ਲਕਸ਼ਮੀ, ਬਾਹਾਂ ਖਿਲਾਰੀਆਂ ਹੋਈਆਂ। ਆਹ ਟੱਕਰ ਵੀ ਸਿਰੇ ਦੀ, ਚੰਨੋ ਔਲਖ, ਚੰਨੋ ਔਲਖ ਤੇ ਲਕਸ਼ਮੀ ਬਠਿੰਡੇ ਵਾਲੀ। kabaddi, kabaddi, kabaddi. ਇੱਥੇ ਰੱਖ। ਕਿ ਧੀਆਂ ਨਿੰਦੀਆਂ ਚੰਦਰੇ ਸਮਾਜ ਨੇ, ਬੇੜੀ ਵੱਟੇ ਪਾਏ ਦਾਜ ਦੇ ਰਿਵਾਜ ਨੇ। ਨਾ ਧੀ ਕਦੇ ਦਾਜ ਮੰਗਦੀ, ਵਿਹੜੇ ਖੁਸ਼ੀ ਖੁਸ਼ੀ ਬਹਿ ਜਾਂਦੀ ਸੋਈ। ਹੋਇਆ ਕੀ ਜੇ ਧੀ ਜੰਮ ਪਈ ਭੈੜੀ।
ਕੁੱਖ ਤਾਂ ਸੁਲੱਖਣੀ ਹੋਈ। ਸ਼ਾਰਦਾ, ਧੀਆਂ ਜੰਮ ਕੇ ਵੇਖੋ, ਜੇਕਰ ਜ਼ਿੰਦਗੀ ਵਿੱਚ ਸੁੱਖ ਲੈਣਾ, ਧੀਆਂ ਬਹੁਤ ਸੁੱਖ ਦਿੰਦੀਆਂ ਨੇ ਮਾਪਿਆਂ ਨੂੰ। ਹੁਣ ਦੇਖਦੇ ਹਾਂ ਫੇਰ ਮੁਕਾਬਲਾ।
ਹੁਣ ਪੱਲੋ ਵੀ ਚੈਨ ਸੈੱਟ ਵਿੱਚ ਖੜ ਗਈ ਹੈ, ਪਰ 2 ਨੰਬਰ ਤੋਂ ਦੇਖਾਂਗੇ। ਆਹ ਲੜਕੀ ਦੀ ਸਿਫਤ ਹੈ ਕਿ ਪੜ੍ਹੀ ਲਿਖੀ ਖਿਡਾਰਨ ਨੇ, ਪਰ ਸਾਹਮਣੇ ਵੇਖਾਂਗੇ ਗੋਸ਼ਾ। ਇਧਰ ਤਾਂ ਕੁਝ ਹੋਰ ਹੀ ਬਣਿਆ ਪਿਆ, ਗੋਸ਼ਾ ਨੇ ਚੋਟੀ ਦਾ ਨੰਬਰ ਜੋੜ ਦਿੱਤਾ।
ਰੌਂਤਿਆਂ ਵਾਲੀ ਨੇ ਫਿਰ ਤੋਂ ਵੱਧ ਕੇ ਧਾਵਾ ਬੋਲ ਦਿੱਤਾ ਹੈ। ਵੱਖ-ਵੱਖ ਫੈਡਰੇਸ਼ਨਾਂ ਦੇ ਵਿੱਚ ਬੜੇ ਵੱਡੇ ਵੱਡੇ ਬਜਟ ਦੀਆਂ ਰੇਡਾਂ ਪਾਈਆਂ ਨੇ ਕੁੜੀ ਨੇ। ਪੱਲੂ ਰੌਂਤਿਆਂ ਨਾਮ ਦਿੱਤਾ ਗਿਆ ਹੈ ਕਬੱਡੀ ਦੇ ਅੰਦਰ। ਚਾਰ ਫਿਰ ਤਿਆਰ ਬਰ ਤਿਆਰ ਨੇ। ਹੁਣ ਦੇਖਦੇ ਹਾਂ ਮੁਕਾਬਲਾ ਕਿਹਦੇ ਨਾਲ ਹੋਵੇਗਾ। ਚੰਨੋ ਔਲਖ ਨੇ ਹਲਕਾ ਜਿਹਾ ਸਾਹ ਲੈਣ ਤੋਂ ਬਾਅਦ ਫੇਰ ਚੈਨ ਸੈੱਟ ਦੇ ਵਿੱਚ ਵਾਪਸੀ ਕੀਤੀ ਹੈ। ਹੁਣ ਮੁਕਾਬਲਾ ਫੇਰ ਟਰਾਈ ਕੀਤਾ ਹੈ, ਪਰ ਲਕਸ਼ਮੀ ਨੂੰ ਘੱਟ ਜੱਫੇ ਲੱਗਦੇ ਨੇ। ਮੁਕਾਬਲਾ ਕਿਹਦੇ ਨਾਲ ਹੋਵੇਗਾ? ਗੱਲ ਸਮੇਂ ਤੇ ਹੋਣੀ ਹੈ। ਕਰਮੀ, ਕਰਮੀ, ਕਰਮੀ ਦੇ ਨਾਲ ਮੁਕਾਬਲਾ ਜੇ ਹੋ ਜਾਏ ਤੇ ਡਬਲ ਟੱਚ ਫੇਰ ਹੋ ਗਿਆ। ਧਾਵਾ ਬੋਲ ਦਿੱਤਾ ਹੈ। ਚਾਰ ਫੇਰ ਤਿਆਰ ਬਰ ਤਿਆਰ ਨੇ। ਹੁਣ ਦੇਖਦੇ ਹਾਂ ਮੁਕਾਬਲਾ ਇਹਨਾਂ ਦੇ ਵਿੱਚੋਂ ਕਿਹਦੇ ਨਾਲ ਹੋਵੇਗਾ। ਵੀਰਪਾਲ ਦੇ ਨਾਲ ਹੋਵੇਗਾ, ਚੰਨੋ ਔਲਖ ਦੇ ਨਾਲ ਟੱਚ ਹੋਇਆ ਹੈ ਤੇ ਨੰਬਰ।
ਰੇਡ ਪਾ ਰਹੀ ਹੈ, ਕਰਮੀ ਦੇ ਨਾਲ ਮੁਕਾਬਲਾ, ਮਾਝੇ ਤੇ ਮਾਲਵੇ ਦਾ ਮੈਚ ਮਿੱਤਰੋ। ਫਸ ਗਈਆਂ ਕੁੰਡੀਆਂ, ਬਾਹਰ ਬੈਠੇ ਲੋਕੀ ਹੁਣ ਗੱਲਾਂ। ਅੱਖ ਦੇ ਨਾਲ ਟੱਕਰ ਹੋਵੇ ਇੱਕ ਵਾਰ, ਕੱਲੇਵਾਲ ਵਾਲਿਓ ਤਾੜੀਆਂ ਮਾਰ ਕੇ ਦੱਸਿਓ ਜ਼ੋਰਦਾਰ। ਹੁਣ ਨਜ਼ਾਰਾ ਆਉਣਾ ਹੈ।
ਹੁਣ ਪਟਾਕੇ ਪੈਣੇ ਆ, ਹੁਣ ਵੱਖਰਾ ਸਵਾਦ ਆਵੇਗਾ ਕਬੱਡੀ ਦਾ। ਆ ਚੰਨੋ ਅੋਲਖ ਤੇ ਗੋਸ਼ਾ ਸਾਹਮਣੇ ਦੇਖਾਂਗੇ। ਪੁਆਇੰਟ ਇਸ ਵੇਲੇ ਸੇਵਾ ਪਹਿਲਵਾਨ ਫੈਸਲਾ ਕਰੇਗਾ। ਨੰਬਰ ਚੰਨੋ ਅੋਲਖ ਦਾ। ਤੇ ਫਰੰਦੀਪੁਰ ਟੀਮਾਂ ਬਿਨਾਂ ਕਿਸੇ ਦੇਰੀ ਦੇ ਗਰਾਊਂਡ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਰੌਤੇ ਵਾਲੀ ਮੁਟਿਆਰ ਕਬੱਡੀ ਪਾ ਰਹੀ ਹੈ ਮੈਡਮ ਹਰਪ੍ਰੀਤ ਕੌਰ ਜੀ ਦੀ ਬੋਲ।
ਕੱਲੂ, ਕੱਲੂ ਨੇ ਕਹਿੰਦੇ ਫਿਰ ਤੋਂ ਧਾਵਾ ਬੋਲ ਕੇ ਤੇ ਇੱਕ ਹੋਈਆਂ ਨੇ। ਦੇਖਦੇ ਹਾਂ ਕਿ ਹੁਣ ਲక్ష్ਮੀ ਨੇ ਫੇਰ ਕਬੱਡੀ ਪਾ ਦਿੱਤੀ ਹੈ। ਹੁਣ ਮੁਕਾਬਲਾ ਕਿਹਦੇ ਨਾਲ ਹੋਵੇਗਾ? ਕਹਿੰਦੇ ਰੰਗ ਦੀਆਂ ਤੁੱਕੀਆਂ ਜਿਤਾ ਦੇਣ ਬਾਜ਼ੀਆਂ, ਹੱਥਾਂ ਵਿੱਚ ਫੜੇ ਜਦੋਂ ਯੱਕੇ ਹੁੰਦੇ ਆ। ਕਹਿੰਦੇ ਕੱਚਿਆਂ ਘਰਾਂ ਦੇ ਵਿੱਚ ਜੰਮੇ ਜਾਇਆਂ ਦੇ ਰੰਗ ਤੇ ਇਰਾਦੇ ਬੜੇ ਪੱਕੇ ਹੁੰਦੇ ਆ, ਰੰਗ ਤੇ ਇਰਾਦੇ ਬੜੇ ਪੱਕੇ ਹੁੰਦੇ ਆ। 16 ਵਾਲਾ ਗੁਰਲਾਲ ਬੈਠਾ ਹੋਇਆ ਹੈ। ਬੱਲੇ, ਬੱਲੇ, ਬੱਲੇ। ਨੰਬਰ ਸ਼ਾਰਦਾ ਨੇ ਆਪਣੀ ਟੀਮ ਦੇ ਹਿੱਸੇ।
ਸਰਪੰਚ ਮੇਜਰ ਸਿੰਘ ਜੀ ਤੇ ਨਾਲ ਗੁਰਲਾਲ ਢਿੱਲੋਂ ਹੁਣੀਂ ਭਰਾ ਸਾਡੇ ਆਖਦੇ ਆ, ਅਗਲੇ ਮੈਚ ਦੇ ਖਿਡਾਰੀ ਵੀ ਸਮੇਂ ਸਿਰ ਪਹੁੰਚ ਚੁੱਕੇ ਆ। ਭੀਮ ਨੌਜਵਾਨ ਨਜ਼ਰੀ ਆ ਰਿਹਾ, ਸਾਹਮਣੇ ਦੇਖਾਂਗੇ ਇਧਰਲੀ ਸਾਈਡ। ਕੋਸ਼ਿਸ਼ ਕੀਤੀ ਗਈ ਹੈ ਕਰਨ ਵੱਲੋਂ ਤੇ ਸੇਵਾ ਬੰਬੇ ਦੇ ਪਿੰਡ ਦਾ ਭੀਮ ਆ ਗਿਆ, ਚੀਲਾ ਭਲਵਾਨ ਆ ਗਿਆ, ਗੁਰਸੇਵਕ ਸਿੰਘ ਸੁਰਸੰਗੀਆ। ਸਾਹਮਣੇ ਦੇਖਾਂਗੇ ਪੱਲੂ ਦੀ ਰੇਡ ਤੇ ਪੁਆਇੰਟ ਪੰਧੇਰ ਸਾਹਿਬ ਜੀ ਫੈਸਲਾ ਕਰ ਗਏ ਆ।
ਕੱਲੇ ਦੀ ਖੇਡ ਹੈ, ਦੋ ਨੇ ਨਹੀਂ ਫੜਨਾ, ਜੇ ਫੜਿਆ ਨਹੀਂ ਜਾਂਦਾ ਤਾਂ ਦੋ ਨੇ ਨਹੀਂ ਫੜਨਾ। ਇਧਰ ਦੇਖਦੇ ਹਾਂ, ਲక్ష్ਮੀ ਨੇ ਫੇਰ ਵੱਧ ਕੇ ਧਾਵਾ ਬੋਲ ਦਿੱਤਾ ਹੈ। ਚਾਰ ਫੇਰ ਤਿਆਰ ਬਰ ਤਿਆਰ ਨੇ। ਨੀਟੂ ਕੰਗ ਕੈਨੇਡਾ, ਗੋਲਡੀ ਖੱਟੜਾ ਵੀ ਦਾ ਬਹੁਤ ਵੱਡਾ ਸਤਿਕਾਰ ਹੈ। ਸ਼ਿੰਦਾ ਚੱਕਰ ਜੀ, ਇਧਰ।
ਏ ਬੱਲੇ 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 ਬੱਲੇ। ਕਬੱਡੀ, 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 ਕਬੱਡੀ। ਰੇਡਰ ਦਾ।